ਔਰ ਕੱਲ ਜਿਹੜੀ ਲੁੱਟ ਖੋਹ ਦਾ ਜਿਹੜੀ ਵਾਪਰੀ ਹੈ ਘਟਨਾ, ਦਿਨ ਦਿਹਾੜੇ ਕੁਝ ਬੰਦੇ ਆਉਂਦੇ ਆ, ਪਰਿਵਾਰ ਦੇ ਮੈਂਬਰਾਂ ਨੂੰ ਬੰਦਕ ਬਣਾਉਂਦੇ ਆ ਹਥਿਆਰਾਂ ਦੀ ਨੋਕ ਤੇ ਔਰ ਲੁੱਟ ਹੁੰਦੀ ਹੈ ਔਰ ਸਾਢੇ ਤਿੰਨ ਲੱਖ ਰੁਪਇਆ ਇਸ ਘਰ ਦੇ ਵਿੱਚੋਂ ਲੁੱਟਿਆ ਜਾਂਦਾ ਹੈ। ਚਰਚਾ ਦਾ ਵਿਸ਼ਾ ਬਣਿਆ।
ਮਾਮਲਾ ਹੋਇਆ ਜੀ, ਤੁਹਾਡਾ ਜੱਦੀ ਪਿੰਡ ਹੈ, ਕੀ ਮਾਮਲਾ ਕੀ ਹੈ ਜੀ?
ਦੇਖੋ, ਮਾਮਲਾ ਤੁਹਾਡੇ ਵੀ ਧਿਆਨ 'ਚ ਹੈ ਔਰ ਸਭ ਦੇ ਹੀ ਧਿਆਨ 'ਚ ਹੈ। ਮੇਰਾ ਜੱਦੀ ਪਿੰਡ ਬੰਡਾਲਾ ਹੈ ਔਰ ਕੱਲ ਜਿਹੜੀ ਲੁੱਟ ਖੋਹ ਦਾ ਜਿਹੜੀ ਵਾਪਰੀ ਹੈ ਘਟਨਾ, ਦਿਨ ਦਿਹਾੜੇ ਘਰ ਦੇ ਵਿੱਚ ਕੁਝ ਬੰਦੇ ਆਉਂਦੇ ਆ ਔਰ ਪਰਿਵਾਰ ਦੇ ਮੈਂਬਰਾਂ ਨੂੰ ਬੰਦਕ ਬਣਾਉਂਦੇ ਆ ਹਥਿਆਰਾਂ ਦੀ ਨੋਕ ਤੇ ਔਰ ਲੁੱਟ ਹੁੰਦੀ ਹੈ ਔਰ ਸਾਢੇ ਤਿੰਨ ਲੱਖ ਰੁਪਇਆ ਇਸ ਘਰ ਦੇ ਵਿੱਚੋਂ ਲੁੱਟਿਆ ਜਾਂਦਾ ਹੈ। ਚਰਚਾ ਦਾ ਵਿਸ਼ਾ ਬਣਿਆ ਅੱਜ ਪੂਰੇ ਜੰਡਿਆਲੇ ਹਲਕੇ ਦੇ ਵਿੱਚ। ਇਹ ਨਹੀਂ ਹੈ ਕਿ ਇਹ ਪਹਿਲੀ ਲੁੱਟ ਹੈ ਜਿਹੜੀ ਅੱਜ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਵਾਪਰੀ ਹੈ। ਜੰਡਿਆਲਾ ਗੁਰੂ ਅੰਦਰ ਲਾਅ ਐਂਡ ਆਰਡਰ ਇੰਨੀ ਬੁਰੀ ਸਥਿਤੀ ਦੇ ਅੰਦਰ ਹੈ। ਦਿਨ ਦਿਹਾੜੇ ਚੋਰੀਆਂ, ਲੁੱਟ ਖੋਹ, ਕਤਲੇਆਮ ਤੇ ਵਾਰਦਾਤਾਂ ਦੀਆਂ ਜਿਹੜਾ ਸਮੁੰਦਰ ਹੈ ਨਾ, ਉਹ ਇਸ ਜੰਡਿਆਲਾ ਹਲਕਾ ਦੇ ਵਿੱਚ ਠਾਠਾ ਮਾਰ ਰਿਹਾ ਹੈ। ਔਰ ਅਫਸੋਸ ਦੀ ਗੱਲ ਇਹ ਹੈ ਕਿ ਪਿਛਲੇ ਕੋਈ ਲਗਭਗ ਪੰਦਰਾਂ ਵੀਹ ਦਿਨ ਹੋ ਗਏ ਹੈ, ਮੈਂ ਜੰਡਿਆਲਾ ਸ਼ਹਿਰ ਦੇ ਵਿੱਚ ਉੱਥੇ ਜਾਣਾ ਮੈਨੂੰ ਪੈ ਰਿਹਾ ਹੈ। ਇੱਕ ਤੋਂ ਬਾਅਦ ਇੱਕ ਜਿਹੜੀਆਂ ਚੋਰੀ ਦੀਆਂ ਘਟਨਾਵਾਂ ਨੇ, ਦੁਕਾਨਾਂ ਲੋਕਾਂ ਦੀਆਂ ਦਸਾਂ ਨੌਵਾਂ ਦੀ ਕਿਰਤ ਕਮਾਈ ਲੋਕ ਕਮਾ ਰਹੇ, ਉਹਨਾਂ ਦੇ ਉੱਪਰ ਜਿਹੜਾ ਰਾਤ ਨੂੰ ਚੋਰੀਆਂ ਹੁੰਦੀਆਂ ਨੇ ਔਰ ਲੋਕ ਜਿਹੜੇ ਉਹ ਕਰਦੇ ਨੇ ਇਹਨਾਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ, ਉਹ ਬੜੀ ਬੇਖੌਫ ਹੋ ਕੇ ਆਉਂਦੇ ਨੇ ਔਰ ਆਪਣੀ ਇਸ ਘਟਨਾਵਾਂ ਨੂੰ ਤਮਾਮ ਅੰਜਾਮ ਦੇ ਕੇ ਫਰਾਰ ਹੋ ਜਾਂਦੇ ਆ। ਔਰ ਇਹ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ, ਜਿਸ ਦੇ ਕਾਰਨ ਲੋਕਾਂ ਦੇ ਮਨ ਦੇ ਉੱਪਰ ਇੱਕ ਡਰ, ਇੱਕ ਸਹਿਮ ਤੇ ਖੌਫ ਦਾ ਜਿਹੜਾ ਮਾਹੌਲ ਹੈ, ਉਹ ਜਿਹੜਾ ਉਹ ਬਿਲਕੁਲ ਉਹਨਾਂ ਦੇ ਉੱਪਰ ਮਨ ਦੇ ਉੱਪਰ ਛਾਇਆ। ਔਰ ਅੱਜ ਮੈਂ ਇੱਥੇ ਪਰਿਵਾਰ ਦੇ ਵਿੱਚ ਇਹਨਾਂ ਦੇ ਨਾਲ ਹਮਦਰਦੀ ਕਰਨ ਵਾਸਤੇ, ਇਹਨਾਂ ਦਾ ਹਾਲ ਚਾਲ ਜਾਣਨ ਵਾਸਤੇ ਪਹੁੰਚਿਆ ਸੀ ਆਪਣੇ ਪਿੰਡ ਬੰਡਾਲਾ ਦੇ ਵਿੱਚ। ਔਰ ਪਰਿਵਾਰ ਦੇ ਮੈਂਬਰ ਜਿਹੜੇ ਆ ਉਹ ਕਾਫੀ ਸਹਿਮ ਦੇ ਵਿੱਚ ਨੇ ਔਰ ਮੇਰੇ ਖਿਆਲ ਇਹ ਆਪਣੇ ਆਪ ਦੇ ਵਿੱਚ ਅੱਜ ਦੀ ਘਟਨਾ ਮਿਸਾਲ ਬਣ ਗਈ ਹੈ ਕਿ ਲੋਕ ਹੁਣ ਮਹਿਸੂਸ ਕਰ ਰਹੇ ਆ ਵੀ ਸਾਡਾ ਜਾਨ ਮਾਲ ਔਰ ਸਾਡੀ ਜਿਹੜੀ ਹੈ ਪੂੰਜੀ ਉਹ ਘਰਾਂ ਦੇ ਵਿੱਚ ਵੀ ਸੁਰੱਖਿਅਤ ਨਹੀਂ ਹੈ। ਅਗਰ ਇਸ ਤਰ੍ਹਾਂ ਹੀ ਘਰਾਂ ਦੇ ਵਿੱਚ ਅਗਰ ਹੋਣ ਲੱਗ ਪਿਆ ਤਾਂ ਫਿਰ ਤਾਂ ਉਹ ਬੁਰੇ ਹਾਲ ਤੇ ਬੌਂਕੇ ਵਿਹਾੜੇ, ਲੋਕਾਂ ਨੂੰ ਅਖੀਰ ਫਿਰ ਸੜਕਾਂ ਤੇ ਉਤਰਨ ਵਾਸਤੇ ਮਜਬੂਰ ਹੋਣਾ ਪੈਣਾ। ਹਾਲਾਤ ਬਹੁਤ ਜ਼ਿਆਦਾ ਜਿਹੜੇ ਹੈ ਵਿਗੜ ਚੁੱਕੇ ਨੇ ਜਿਹੜੇ ਜੰਡਿਆਲਾ ਹਲਕਾ ਦੇ ਅੰਦਰ ਵਿਸ਼ੇਸ਼ ਤੌਰ ਤੇ।